ਮੌਜੂਦ ਹੈ। ਕਾਂਗਰਸ ਪਾਰਟੀ ਦੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਕਿਸਾਨ ਸੈੱਲ ਦੇ ਚੇਅਰਮੈਨ ਤੇ ਸੰਗਰੂਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਜੀ ਵਿੱਚ ਮੌਜੂਦ ਨੇ। ਇਹ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ ਤੇ ਖੁਸ਼ੀ।
ਖਹਿਰਾ ਸਾਹਿਬ ਦੇ ਵਿਚਾਰ ਕੀ ਨੇ, ਖਹਿਰਾ ਸਾਹਿਬ ਦੀ ਸੋਚ ਕੀ ਹੈ, ਕਾਂਗਰਸ ਪਾਰਟੀ ਦੀ ਸੋਚ ਕੀ ਹੈ। ਜੇ ਕਿਤੇ ਭੁੱਲ ਭੁਲੇਖੇ ਇਸ ਵਾਰ ਵੀ ਸੈਂਟਰ ਦੇ ਵਿੱਚ ਕਿਤੇ ਮੋਦੀ ਦੀ ਸਰਕਾਰ ਆ ਗਈ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਾਓਗੇ ਵੀ ਆਪਾਂ ਨੂੰ ਵੋਟਾਂ ਪਾਉਣ ਦਾ ਮੌਕਾ ਮਿਲੂਗਾ। ਇੱਕੋ ਹੀ ਤਾਕਤ ਆਪਣੇ ਕੋਲੇ ਵੋਟਾਂ ਦੀ, ਉਹ ਵੀ ਮੋਦੀ ਸਾਹਿਬ ਨੇ 5 ਸਾਲਾਂ ਦੇ ਵਿੱਚ ਖੋਹ ਲੈਣੀ ਹੈ। ਤੁਸੀਂ ਯਾਦ ਰੱਖੋਗੇ ਅੱਜ ਮੇਰੀ ਗੱਲ ਨੂੰ ਇਸ ਗੱਲ।
ਖਹਿਰਾ ਸਾਹਿਬ ਇਹਨਾਂ ਨੇ ਬੋਲਣਾ, ਮੇਰੇ ਥੋੜੇ ਜਿਹੇ ਹੋਰ ਸੀ ਇਰਾਦੇ ਬੋਲਣ ਦੇ ਮੋਦੀ ਸਾਹਿਬ ਵਾਸਤੇ। ਹਾਲੇ ਤਾਂ ਮੈਂ ਭਗਵੰਤ ਮਾਨ ਨੂੰ ਦੱਸਣਾ ਸੀ ਜਿਹੜਾ 1000 ਰੁਪਏ ਦੀ ਗਰੰਟੀ, ਤੇ ਬੀਬੀਆਂ ਬੈਠੀਆਂ ਨੇ, ਤੁਸੀਂ ਮਾੜਾ ਜਿਹਾ ਹੁਣ ਮੋਢਾ ਨਾ ਟੱਪੋ ਜੀ, ਹੁਣ ਮਾੜਾ ਜਿਹਾ ਖਹਿਰਾ ਸਾਹਿਬ ਨੇ ਤਾਂ ਹੁਣ ਜਿੱਤ ਕੇ ਹੀ ਆਉਣਾ ਸਾਡੇ ਵਿਚਕਾਰ। ਹਾਂ, ਜਿੱਤ ਕੇ ਆਉਣਗੇ ਐਮਪੀ ਬਣ ਕੇ ਖਹਿਰਾ ਸਾਹਿਬ। ਹਾਲੇ ਤਾਂ ਜੇਤੂ ਲੱਡੂ ਖਵਾਉਣੇ ਆ ਸਾਰੀ ਸੰਗਤ ਨੂੰ ਅਸੀਂ। ਤੁਸੀਂ ਮਨੀਸ਼ ਬਾਂਸਲ ਦੀ ਕਾਹਲੀ ਨਾ ਕਰੋ, ਸਾਨੂੰ ਪਤਾ ਹੈ ਵੀ 10 ਦਿਨਾਂ ਬਾਅਦ 4 ਤਰੀਕ ਨੂੰ ਜਦੋਂ ਐਲਾਨ ਹੋ ਗਿਆ ਸੰਗਰੂਰ ਦੇ ਵਿੱਚ ਖਹਿਰਾ ਖਹਿਰਾ ਹੋ ਗਈ, ਮਨੀਸ਼ ਬਾਂਸਲ ਹੋ ਗਈ, ਕਾਲਾ ਢਿੱਲੋਂ ਹੋ ਗਈ, ਫਿਰ ਤੁਸੀਂ ਜਿੱਤ ਕੇ ਸਾਡੇ ਵਿਚਕਾਰ ਆਓਗੇ, ਸਾਨੂੰ ਮਾਣ ਹੈ। ਪਰ ਮੈਂ ਲਾਉਣਾ ਸੀ ਥੋੜਾ ਜਿਹਾ ਆਮ ਆਦਮੀ ਵਾਲਿਆਂ ਤੇ। ਚਲੋ ਖਹਿਰਾ ਸਾਹਿਬ ਨੂੰ ਸਮਾਂ ਘੱਟ ਹੈ, ਇਹਨਾਂ ਨੇ ਗਾਹਾਂ ਵੀ ਜਾਣਾ, ਪ੍ਰੋਗਰਾਮ ਜ਼ਿਆਦੇ ਨੇ। ਮੈਂ ਬੇਨਤੀ ਕਰਾਂ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਨੂੰ, ਉਹ ਆਪਣੇ ਵਿਚਾਰ ਨੇ ਜਿਹੜੇ ਸੰਗਤਾਂ ਨਾਲ ਪੇਸ਼ ਕਰਨਗੇ। ਸੁਖਪਾਲ ਸਿੰਘ ਜੀ ਖਹਿਰਾ ਸਾਹਿਬ।
ਵੀਰ, ਕਿਸਾਨ ਵੀਰ, ਖੇਤ ਮਜ਼ਦੂਰ, ਕਿਰਤੀ, ਕਾਮੇ, ਮੀਡੀਆ, ਸਾਡੇ ਸਟੇਜ ਉੱਪਰ ਸੁਸ਼ੋਭਿਤ ਲੀਡਰਸ਼ਿਪ ਮਨੀਸ਼ ਬਾਂਸਲ ਜੀ, ਕਾਲਾ ਢਿੱਲੋਂ ਜੀ, ਬਾਲਾ ਜੀ, ਬਲਾਕ ਪ੍ਰੈਜ਼ੀਡੈਂਟ ਅਜੇ, ਬਹੁਤ ਹੋਣਹਾਰ ਅੱਛਾ ਬੁਲਾਰਾ ਗੁਰੀ ਭੱਠਲ ਜੀ, ਮੱਖਣ ਸ਼ਰਮਾ ਜੀ, ਮਹੇਸ਼ ਤੋਤਾ ਜੀ, ਦਰਜਾ ਬਦਰਜਾ ਹੋਰ ਸਾਡੇ ਬੜੇ ਭਰਪੂਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਪਹਿਲਾਂ ਇਹ ਦੱਸੋ, ਤੁਸੀਂ ਮੇਰਾ ਜ਼ਰੂਰ ਕੋਈ ਜ਼ੋਰ ਲਵਾਉਣਾ, ਮੈਂ ਸਵੇਰ ਤੋਂ ਲੈ ਕੇ ਥੱਕਿਆ ਪਿਆ, ਗਰਮੀ, ਬੁਰੀ ਹਾਲਤ, ਤੁਸੀਂ ਵੀ 2-3 ਘੰਟਿਆਂ ਦੇ ਬੈਠੇ ਹੋ, ਗਲਾ ਮੇਰਾ ਬੈਠਾ। ਅੱਛਾ, ਜਾਣਦੇ ਤੁਸੀਂ ਸਭ ਕੁਝ ਹੋ, ਤੁਸੀਂ ਵੀ ਸਵਾਦ ਲੈਣਾ ਚਾਹੁੰਦੇ ਵੀ ਦੇਖੀਏ ਖਹਿਰਾ ਕੀ ਬੋਲ ਕੇ ਜਾਂਦਾ ਹੈ। ਪਤਾ ਤੁਹਾਨੂੰ ਸਭ ਕੁਝ ਹੈਗਾ ਵਾ, ਕਿਉਂਕਿ ਤੁਸੀਂ ਹੱਡ ਬੀਤੀ ਹੈ। ਖਹਿਰੇ ਨੂੰ ਤਾਂ ਫਿਰ ਵੀ ਕਿਤੇ ਸੇਕ ਘੱਟ ਲੱਗੇਗਾ, ਪਰ ਜ਼ਿਆਦਾ ਸੇਕ ਗਰੀਬਾਂ ਨੂੰ। ਕੋਈ ਵੀ ਸਰਕਾਰ ਗਲਤ ਨੀਤੀ ਬਣਾਉਂਦੀ ਹੈ, ਕੋਈ ਸਰਕਾਰਾਂ ਕੋਈ ਵੀ ਜਦੋਂ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਉਂਦੇ ਆ, ਉਹਦਾ ਸਿੱਧਾ ਸਿੱਧਾ ਅਸਰ ਆਮ ਜਨਤਾ ਤੇ ਪੈਂਦਾ। ਜਿਵੇਂ ਕਿ ਹੁਣੇ ਜ਼ਿਕਰ ਕੀਤਾ ਕਿ ਮੋਦੀ ਸਾਹਿਬ ਨੇ ਸਾਡੇ ਕਿਸਾਨਾਂ ਨਾਲ ਬਹੁਤ ਅਨਿਆਂ ਕੀਤਾ। ਦੋਸਤੋ, ਪੰਜਾਬ ਤਾਂ ਉਹ ਧਰਤੀ ਆ ਬਹਾਦਰਾਂ ਦੀ, ਜਿਹੜੀ ਸਦਾ ਹੀ ਮਨੁੱਖਤਾ ਲਈ ਖੜਦੀ ਹੈ। ਸਾਡੇ ਨੌਵੇਂ ਪਿਤਾ ਗੁਰੂ ਤੇਗ ਬਹਾਦਰ, ਉਹਨਾਂ ਨੂੰ ਹਿੰਦ ਦੀ ਚਾਦਰ ਦਾ ਖਿਤਾਬ ਮਿਲਿਆ। ਕੋਈ ਦੁਨੀਆ 'ਚ ਇਤਿਹਾਸ ਕੱਢ ਕੇ ਦਿਖਾ ਦਿਓ ਮੈਨੂੰ, ਜਿਹੜਾ ਕਿਸੇ ਮਨੁੱਖਤਾ ਲਈ ਸਿਰ ਕਲਮ ਕਰਾ ਲਿਆ ਹੋਵੇ, ਕਿਤੇ ਨਹੀਂ ਲੱਭੂਗਾ ਤੁਹਾਨੂੰ। ਇਸ ਕਰਕੇ ਉਸ ਤੋਂ ਬਾਅਦ ਵੀ ਸਾਡੇ ਪੰਜਾਬੀਆਂ ਨੇ ਦੇਸ਼ ਦੀ ਆਜ਼ਾਦੀ ਲਈ ਬਹੁਤ ਲੜਾਈ ਲੜੀ। ਭਗਤ ਸਿੰਘ ਦੀ ਕੁਰਬਾਨੀ ਲਾਮਿਸਾਲ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਸ਼ਹੀਦ ਊਧਮ ਸਿੰਘ, ਕਰਨੈਲ ਸਿੰਘ ਈਸੜੂ, ਇੱਕ ਕਤਾਰ ਬਣੀ ਹੋਈ ਆ ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮੇ, ਕਾਲੇ ਪਾਣੀਆਂ ਦੀ ਸਜ਼ਾਵਾਂ ਕੱਟੀਆਂ, ਇਸ ਦੇਸ਼ ਨੂੰ ਆਜ਼ਾਦ ਕੀਤਾ। ਆਪਣੇ ਲਾਗੇ ਮਲੇਰਕੋਟਲਾ ਕੂਕਾ ਲਹਿਰ ਦਾ ਉਹ ਬੜਾ ਇੱਕ ਸਥਾਨ ਬਣਿਆ ਹੋਇਆ ਜਿੱਥੇ ਕੂਕਿਆਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ। ਉਹ ਤੁਸੀਂ ਜਾਣਦੇ ਹੋ ਸਾਰੇ ਕਿ ਇੱਕ ਬੱਚਾ ਜਿਹੜਾ ਸੀਗਾ, ਉਹਦਾ ਕੱਦ ਕਾਠ ਛੋਟਾ ਸੀ ਕੂਕਾ ਬਰਾਦਰੀ ਵਿੱਚੋਂ, ਤੇ ਅੰਗਰੇਜ਼ਾਂ ਨੇ ਉਹਨੂੰ ਮਨਾ ਕਰਤਾ ਕਿ ਤੂੰ ਪਿੱਛੋਂ, ਤੈਨੂੰ ਤੋਪ ਦੇ ਅੱਗੇ ਨਹੀਂ ਬੰਨਿਆ ਜਾ ਸਕਦਾ। ਉਹਨੇ ਅੱਗੇ ਇੱਟਾਂ ਰੱਖ ਕੇ ਆਪਣੇ ਆਪ ਨੂੰ ਉੱਚਾ ਕਰਕੇ ਉਹਨੇ ਕਿਹਾ, ਮੇਰਾ ਵੀ ਫਰਜ਼ ਬਣਦਾ ਇਸ ਦੇਸ਼ ਵਾਸਤੇ ਕੁਰਬਾਨੀ। ਇਦਾਂ ਦੀਆਂ ਕੁਰਬਾਨੀਆਂ ਕਿੱਥੇ ਨੇ? ਕਿੱਥੇ ਹੀ ਨਹੀਂ ਗਈਆਂ, ਕਿਸੇ ਹੋਰ ਸੂਬੇ 'ਚ ਨਹੀਂ। ਮਾਫ ਕਰਨਾ, ਚੰਗਾ ਨਹੀਂ ਲੱਗਦਾ, ਬੀਜੇਪੀ ਦੇ ਵੱਡੇ ਵੱਡੇ ਲੀਡਰਸ ਦੇਸ਼ ਦੀ ਆਜ਼ਾਦੀ ਵਿੱਚ ਅੰਗਰੇਜ਼ਾਂ ਕੋਲ ਰਿਟਨ ਮਾਫੀਆਂ ਮੰਗ ਕੇ ਬਾਹਰ ਆਏ ਹੋਏ ਨੇ। ਜਦੋਂ ਐਮਰਜੈਂਸੀ ਵੀ ਲੱਗੀ, ਦੇਸ਼ ਦੇ ਬੀਜੇਪੀ ਦੇ, ਆਰਐਸਐਸ ਦੇ ਵੱਡੇ ਵੱਡੇ ਲੀਡਰਸ ਉਸ ਵਕਤ ਦੀ ਸਰਕਾਰ ਕੋਲੋਂ ਲਿਖਤੀ ਮਾਫੀ ਮੰਗ ਕੇ ਜੇਲ੍ਹਾਂ ਚੋਂ ਬਾਹਰ ਆਏ ਹੋਏ ਨੇ। ਤੇ ਆਹ ਤਾਂ ਏਡੇ ਬਹਾਦਰਾਂ ਦੀ ਧਰਤੀ, ਇਹਨਾਂ ਨਾਲ ਤਾਂ ਵੈਸੇ ਹੀ ਨਹੀਂ ਅਨਿਆਏ ਕਰਨਾ ਚਾਹੀਦਾ। ਆਜ਼ਾਦੀ ਲੈ ਕੇ ਦਿੱਤੀ ਤਾਂ ਪੰਜਾਬ ਦਾ ਰੋਲ, ਆਜ਼ਾਦੀ ਤੋਂ ਬਾਅਦ ਜੇ ਅਨਾਜ ਦਾ ਭੰਡਾਰ ਸਾਡਾ ਸਾਰਾ ਕਿਸੇ ਨੇ ਭਰਿਆ ਤਾਂ ਪੰਜਾਬ ਦੇ ਬਹਾਦਰ ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਰੋਲ। ਅੱਜ ਬਾਰਡਰਾਂ ਦੇ ਉੱਤੇ ਕੋਈ ਰਾਖੀ ਕਰ ਰਿਹਾ ਤੁਹਾਡੀ ਆਪਣੇ ਦੇਸ਼ ਦੀ, ਚੀਨ ਔਰ ਪਾਕਿਸਤਾਨ ਦੇ ਬਾਰਡਰ ਤੇ, ਉਹ ਆ ਸਾਰੇ ਜਿੰਨਾ ਤੁਸੀਂ ਇੱਥੇ ਖੜੇ ਹੋ ਸਾਡੇ ਸਤਿਕਾਰਯੋਗ ਇਸ ਇਕੱਠ ਵਿੱਚ, ਤੁਹਾਡੇ ਬੱਚੇ ਕਰ ਰਹੇ ਨੇ। ਥੋੜੇ ਦਿਨ ਪਹਿਲਾਂ ਮਹਿਤੇ ਪਿੰਡ ਵਿੱਚ ਇੱਕ ਸੁਖਵਿੰਦਰ ਸਿੰਘ ਅਗਨੀਵੀਰ, 23-24 ਸਾਲ ਦਾ ਇੱਕ ਨੌਜਵਾਨ ਫੌਜੀ ਮਾਰਿਆ ਗਿਆ। ਉਹ ਕੌਣ ਸੀਗਾ? ਉਹ ਆਪਣਾ ਪੰਜਾਬ ਦਾ ਸੀਗਾ। ਅੱਜ ਮੈਂ ਸੇਵਾ ਸਿੰਘ ਠੀਕਰੀਵਾਲ ਦੇ ਪਿੰਡ ਗਿਆ। ਚਲੋ ਉਹ ਤਾਂ ਇੱਕ ਬਹੁਤ ਮਹਾਨ ਬਹਾਦਰ ਹੋ ਗਏ, ਇੱਕ ਪ੍ਰਜਾ ਮੰਡਲ ਦੇ ਕਾਰਜਕਰਤਾ, ਬਾਨੀ ਔਰ ਰਜਵਾੜਾ ਸ਼ਾਹੀ ਦੇ ਖਿਲਾਫ ਲੜੇ। ਸ਼ਾਇਦ ਉਹ ਜਿਹੜਾ ਮੈਮੋਰੀਅਲ ਬਣਿਆ ਠੁੱਲੀਵਾਲ ਸੀ ਜਿਹੜੇ ਫੌਜੀਆਂ ਦਾ ਜੀ, ਠੁੱਲੀਵਾਲ ਵਿੱਚ ਤਿੰਨ ਫੌਜੀਆਂ ਦੇ ਤੁਸੀਂ ਦੇਖੇ ਲੱਗੇ ਹੋਏ ਨੇ, ਦੋ ਕਾਰਗਿਲ ਦੇ ਸ਼ਹੀਦ ਔਰ ਇੱਕ ਸ਼ਾਇਦ 1965 ਦੀ ਜੰਗ ਦਾ ਸ਼ਹੀਦ। ਥਾਂ ਥਾਂ ਤੇ ਹਰ ਦੂਸਰੇ, ਤੀਸਰੇ, ਚੌਥੀ ਪਿੰਡ ਵਿੱਚ ਕੋਈ ਨਾ ਕੋਈ ਕਿਸੇ ਨੇ ਦੇਸ਼ ਦੀ ਹਿਫਾਜ਼ਤ ਕਰਦਿਆਂ ਹੋਇਆਂ ਬਾਰਡਰਾਂ ਤੇ ਜਾਨਾਂ ਗਵਾਈਆਂ। ਪਰ ਜਦੋਂ ਆਪਾਂ ਕੋਈ ਚੀਜ਼ ਮੰਗਣ ਜਾਂਦੇ ਹਾਂ ਪੰਜਾਬ ਲਈ, ਤਾਂ ਸਾਡੇ ਤੇ ਕਈ ਤਰ੍ਹਾਂ ਦੇ ਤੰਜ਼ ਕੱਸੇ ਜਾਂਦੇ ਨੇ, ਕਈ ਤਰ੍ਹਾਂ ਦੇ ਮੁਹਾਵਰੇ ਜੋੜੇ ਜਾਂਦੇ ਨੇ, ਸਾਨੂੰ ਇੱਕ ਕਿਸਮ ਦਾ ਦੇਸ਼ ਵਿਰੋਧੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹੜੀ ਕਿ ਬਹੁਤ ਗਲਤ ਗੱਲ ਹੈ। ਕਿਸਾਨ ਪਿਛਲੇ 3 ਸਾਲ ਪਹਿਲਾਂ ਜਦੋਂ ਦਿੱਲੀ ਵਿੱਚ ਅੰਦੋਲਨ 'ਚ ਬੈਠੇ, ਸਵਾ ਸਾਲ ਬੈਠੇ ਰਹੇ ਔਰ ਲੱਖਾਂ ਦੀ ਤਾਦਾਦ ਵਿੱਚ ਬੈਠੇ ਸੀਗੇ, ਕਿਸੇ ਦੀ ਚੀਚੀ ਨੂੰ ਵੀ ਝਰੀਟ ਨਹੀਂ ਆਉਣ ਦਿੱਤੀ ਉਹਨਾਂ ਨੇ। ਇੰਨਾ ਸ਼ਾਂਤਮਈ ਅੰਦੋਲਨ ਤਾਂ ਕਦੀ ਕਿਸੇ ਨੇ ਦੇਖਿਆ ਹੀ ਨਹੀਂਗਾ। ਤੇ ਐਤਕੀ ਸਾਨੂੰ ਹਰਿਆਣਾ ਪੁਲਿਸ ਨੇ ਜੋ ਤਸ਼ੱਦਦ ਕੀਤਾ, ਸਾਡੇ ਕਿਸਾਨਾਂ ਨੂੰ ਕੁੱਟਿਆ, ਖੇਤ ਮਜ਼ਦੂਰਾਂ ਨੂੰ ਮਾਰਿਆ, ਡੰਡੇ ਮਾਰ ਕੇ ਟਰੈਕਟਰ ਭੰਨ ਦਿੱਤੇ, ਸਾਡੇ ਝੰਡੇ ਨਿਸ਼ਾਨੀ ਨਿਸ਼ਾਨ ਸਾਹਿਬ ਅਤੇ ਕਿਸਾਨੀ ਝੰਡੇ ਪੈਰਾਂ ਥੱਲੇ ਰਗੜੇ, ਸ਼ੁਭਕਰਨ ਕਿਸਾਨ ਨੂੰ ਗੋਲੀ ਮਾਰ ਕੇ ਮਾਰਤਾ। ਖਨੌਰੀ ਦੇ ਵਿੱਚ ਇੱਕ ਨੌਜਵਾਨ ਨੂੰ ਬੋਰੀ 'ਚ ਪਾ ਕੇ ਚੱਕ ਕੇ ਉਹਦੀਆਂ ਹੱਡੀਆਂ, ਪਸਲੀਆਂ, ਲੱਤਾਂ, ਬਾਹਾਂ, ਜਬਾੜਾ ਵਗੈਰਾ ਸਾਰਾ ਤੋੜਿਆ। ਮੈਂ ਉਹਦੇ ਪਿੰਡ ਨਵਾਂ ਗਾਉਂ ਜਾ ਕੇ ਆਇਆ, ਕਹਿੰਦਾ, "ਖਹਿਰਾ ਸਾਹਿਬ, ਮੈਂ 4 ਮਹੀਨੇ ਹੋ ਗਏ ਨੇ ਪਾਸਾ ਲੈ ਕੇ ਨਹੀਂ ਦੇਖਿਆ।" ਸੋ ਸਾਡੀ ਦੇਸ਼ ਦੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਦਾ ਵੀ ਅਧਿਕਾਰ ਹੈ ਪੰਜਾਬ ਵਾਲਿਆਂ ਦਾ। ਮੰਗਦੇ ਕੀ ਨੇ? ਐਮਐਸਪੀ ਮੰਗਦੇ ਨੇ। ਮੰਗਦੇ ਕਿਹਦੇ ਲਈ ਆ? ਸਾਰੇ ਦੇਸ਼ ਲਈ ਮੰਗਦੇ ਨੇ, ਆਪਣੇ ਲਈ ਨਹੀਂ ਮੰਗਦੇ। ਕੀ ਮੰਗਦੇ ਨੇ? ਕਿ ਸਾਡੇ ਕਰਜ਼ੇ ਵੱਲ ਵੀ ਨਜ਼ਰਸਾਨੀ ਕਰੋ। ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ 10 ਸਾਲ ਵਿੱਚ 15 ਲੱਖ ਕਰੋੜ ਰੁਪਇਆ ਮਾਫ ਕੀਤਾ ਮੇਰੇ ਵੀਰੋ, ਇਹ ਪਾਰਲੀਮੈਂਟ ਦੇ ਤੱਥ ਬੋਲ ਰਿਹਾ ਮੈਂ। ਔਰ ਚੰਦ ਵੱਡੀਆਂ ਕੰਪਨੀਆਂ ਦੇ, ਕਿਸੇ ਛੋਟੇ ਵਪਾਰੀ ਦਾ, ਕਿਸੇ ਦੁਕਾਨਦਾਰ ਦਾ, ਕਿਸੇ ਛੋਟੇ ਕਿਸਾਨ ਦਾ, ਕਿਸੇ ਬੇਜ਼ਮੀਨੇ ਦਾ ਕੋਈ ਕਰਜ਼ਾ ਨਹੀਂ ਮਾਫ ਕੀਤਾ। ਔਰ ਪੰਜਾਬ ਦਾ ਕੁੱਲ ਕਰਜ਼ਾ ਜਿਹੜਾ ਪੇਂਡੂ ਕਰਜ਼ਾ ਹੈ, ਉਹ 1 ਲੱਖ ਕਰੋੜ ਰੁਪਇਆ, 15 ਗੁਣਾ ਘੱਟ, ਪਰ ਹੈ 12, 13, 14 ਲੱਖ ਪਰਿਵਾਰ ਦਾ। ਇੱਕ ਪਾਸੇ ਚੰਦ ਸੈਂਕੜੇ ਕੰਪਨੀਆਂ, ਇੱਕ ਪਾਸੇ 12-13 ਲੱਖ ਪਰਿਵਾਰ ਪੀੜਤ ਹੈ, ਪਰ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਵਕੀਲ ਚੰਗਾ ਭੇਜੋ ਆਪਣਾ, ਜਿਹੜਾ ਤੁਹਾਡੇ ਸਾਰਿਆਂ ਦੀ ਗੱਲ ਕਰੇ, ਜਿਹੜਾ ਸਾਰੇ ਪੰਜਾਬ ਦਾ ਮੁੱਦਾ ਚੱਕੇ। ਅੱਜ ਸੰਗਰੂਰ ਦੇ ਵਿੱਚ ਕੈਂਸਰ ਬਹੁਤ ਜ਼ਿਆਦਾ ਵਾ। ਸਾਡੇ ਦਰਿਆਈ ਪਾਣੀ ਸਾਰੇ ਇੰਡਸਟਰੀਅਲ ਜਿਹੜਾ ਪੋਇਜ਼ਨ ਹੋਇਆ ਨੀਚੇ, ਜੋ ਅਨਟ੍ਰੀਟਡ, ਜਿਹੜਾ ਬਿਨਾਂ ਸਫਾਈ ਕੀਤੇ ਇੰਡਸਟਰੀਆਂ ਦਾ ਗੰਦ ਤੇ ਪਾਣੀ, ਉਹ ਸਾਡੀ ਧਰਤੀ ਵਿੱਚ ਗਿਆ, ਸਾਡੇ ਦਰਿਆਵਾਂ ਵਿੱਚ ਗਿਆ। ਉਹ ਸਾਰਾ ਜਾ ਜਾ ਕੇ ਨੀਚੇ ਉਸਨੇ ਗਰਾਊਂਡ ਵਾਟਰ, ਨੀਚੇ ਦਾ ਪਾਣੀ ਸਾਰਾ ਉਹਨੂੰ ਇੰਨਾ ਜ਼ਹਿਰੀਲਾ ਕਰਤਾ ਕਿ ਪਿੰਡਾਂ ਦੇ ਵਿੱਚ ਹਰ 10ਵੇਂ, 15ਵੇਂ, 20ਵੇਂ, 25ਵੇਂ ਘਰ ਵਿੱਚ ਕੈਂਸਰ ਹੈ। ਉੱਥੇ ਕੈਂਸਰ ਦੀ ਗੱਲ ਚੱਕਾਂਗੇ। ਸਾਡਾ ਪਾਣੀ ਦਾ ਲੈਵਲ ਨੀਚੇ, ਜ਼ਮੀਨ ਦਾ ਪਾਣੀ, ਵਾਟਰ ਟੇਬਲ, ਉਹ ਸਾਰਾ ਸਾਡਾ ਇਸ ਵਕਤ ਪੰਜਾਬ ਦਾ 14 ਲੱਖ ਟਿਊਬਵੈੱਲਾਂ ਨੇ ਪਾਣੀ ਝੋਨੇ ਦੀ ਖੇਤੀ, ਕਿਉਂਕਿ ਸਾਡੇ ਕੋਲ ਆਪਸ਼ਨ ਕੋਈ ਨਹੀਂ ਗੀ, ਸਾਡੇ ਕਿਸਾਨਾਂ ਨੂੰ ਹੋਰ ਕੋਈ ਸਾਉਣੀ ਦੀ ਫਸਲ ਹੀ ਨਹੀਂ ਦੇ ਸਕੀ ਸਰਕਾਰ। ਉੱਥੋਂ ਪਾਣੀ ਕੱਢਦੇ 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 ਸਾਡਾ ਪਾਣੀ ਦਾ ਟੇਬਲ ਜਿਹੜਾ ਵਾ, ਉਹ ਅੱਜ ਸਾਰੇ ਪੰਜਾਬ ਦੇ ਵਿੱਚ ਸੰਗਰੂਰ ਰੈੱਡ ਜ਼ੋਨ ਵਿੱਚ ਹੈ। ਇਸ ਕਰਕੇ ਮੈਂ ਇਹ ਕਹੂੰਗਾ ਕਿ ਅਗਰ ਮੌਕਾ ਮਿਲਿਆ ਉੱਥੇ ਜਾਣ ਦਾ, ਮੈਂ ਤੁਹਾਡੇ ਸਭ ਦੀ ਬਿਨਾਂ ਜ਼ਾਤ ਪਾਤ, ਬਿਨਾਂ ਮਜ਼ਹਬ ਔਰ ਬਿਨਾਂ ਪਾਰਟੀਬਾਜ਼ੀ ਤੋਂ ਮੈਂ ਸਾਰੀਆਂ ਗੱਲਾਂ ਉੱਥੇ ਚੱਕਾਂਗਾ। ਦੂਸਰਾ, ਆਪਾਂ ਪੰਜਾਬ ਦੀ ਮੁਖਤਸਰ ਜਿਹੀ ਗੱਲ ਕਰਨੀ, ਟਾਈਮ ਨਹੀਂ ਹੈ। ਆਪਣੇ ਨਾਲ ਬੜਾ ਧੋਖਾ ਹੋਇਆ ਯਾਰ।
ਇਹ ਸਰਕਾਰ ਤਾਂ ਬਣਾ ਕੇ ਲੈ ਗਏ ਬਦਲਾਅ ਦੇ ਨਾਮ ਤੇ, ਪਰ ਬਦਲਿਆ ਕੁਝ ਵੀ ਨਹੀਂ। ਆਪ ਜ਼ਰੂਰ ਬਦਲ ਗਏ ਨੇ, ਆਪ ਚੰਗੇ ਟੌਰ ਟੱਪੇ 'ਚ ਗੱਡੀਆਂ, ਮੋਟਰਾਂ, ਸਿਕਿਉਰਿਟੀ, ਹੂਟਰ ਘੁੰਮਦੇ ਫਿਰਦੇ ਨੇ ਸਭ ਐਮਐਲਏ, ਮਿਨਿਸਟਰ, ਦੂਜੇ ਤੀਜੇ, ਪਰ ਪੰਜਾਬ ਦਾ ਵਾਤਾਵਰਣ ਕੁਝ ਨਹੀਂ ਬਦਲਿਆ। ਉਹੀ ਨਸ਼ੇ ਨੇ ਪੰਜਾਬ ਦੇ ਵਿੱਚ, ਉਹੀ ਭ੍ਰਿਸ਼ਟਾਚਾਰ ਹੈ ਪੰਜਾਬ ਦੇ ਵਿੱਚ, ਉਹੀ ਬਦਮਾਸ਼ੀ ਗੁੰਡਾਗਰਦੀ ਪੁਲਿਸ ਕਰ ਰਹੀ ਹੈ, ਉਹੀ ਝੂਠੇ ਪਰਚਿਆਂ ਦਾ ਦੌਰ ਚੱਲ ਰਿਹਾ ਵਾ। ਸਾਡੇ ਆਮ ਛੋਟੇ ਦੁਕਾਨਦਾਰ, ਵਪਾਰੀਆਂ ਜਾਂ ਮੀਡੀਅਮ ਜਿਹੜਾ ਸਾਡਾ ਮਿਡਲ ਸਕੇਲ ਇੰਡਸਟਰੀ, ਅਖੇ ਜੀ ਇੰਸਪੈਕਟਰ ਰਾਜ ਖਤਮ ਕਰ ਦਿਆਂਗੇ, ਤੁਹਾਨੂੰ ਕੋਈ ਚੈੱਕ ਹੀ ਨਹੀਂ ਕਰਿਆ ਕਰੇਗਾ, ਤੁਹਾਨੂੰ ਪੁੱਛਣ ਵਾਲਾ ਨਹੀਂ ਹੋਊਗਾ। ਮੇਰੇ ਖਿਆਲ ਕੇਜਰੀਵਾਲ ਨੇ ਪਤਾ ਨਹੀਂ ਕਿੰਨੀਆਂ ਮਿਲਣੀਆਂ ਕੀਤੀਆਂ ਵਪਾਰੀਆਂ ਨਾਲ ਪੰਜਾਬ ਦੇ ਵਿੱਚ ਪਿਛਲੇ 6-8 ਮਹੀਨੇ ਪਹਿਲਾਂ, ਤੇ ਲਾਗੂ ਕੁਝ ਵੀ ਨਹੀਂ ਕੀਤਾ। ਅੱਜ ਤੁਸੀਂ ਸ਼ਹਿਰਾਂ ਵਿੱਚ, ਕਸਬਿਆਂ ਵਿੱਚ ਜਾ ਕੇ ਤਹਿਸੀਲਾਂ 'ਚ ਹਾਲ ਦੇਖੋ, ਰਜਿਸਟਰੀ ਕਰਾਉਣ ਜਾਂਦੇ ਆ, ਉਹ ਕਹਿੰਦੇ ਜੀ ਐਨਓਸੀ ਆ, ਅਸੀਂ ਨਹੀਂ ਕਰ ਸਕਦੇ, ਤੇ ਜੇ ਗਾਂਧੀ ਜੀ ਦਾ ਨੋਟ ਦਿਖਾਉਂਦੇ ਆ ਤੇ ਫਿਰ ਐਨਓਸੀ ਉੱਡ ਜਾਂਦੀ ਆ। ਇਹ ਬਿਲਕੁਲ ਉਹੀ ਵਾਤਾਵਰਣ। ਔਰ ਮੇਰੇ ਵੀਰੋ, 70,000 ਕਰੋੜ ਦਾ ਕਰਜ਼ਾ ਚੜਾਇਆ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ, 70,000 ਕਰੋੜ ਦਾ ਨਵਾਂ, ਜਿਹੜਾ ਕਹਿੰਦੇ ਸੀ ਕਿ ਮਗਰਲਿਆਂ ਨੇ ਬਹੁਤ ਕਰਜ਼ਈ ਕਰਤੀ ਸਟੇਟ, ਪੈਨਸ਼ਨ ਤਾਂ ਮਾਫ ਕੀਤੀ ਹੈ, ਐਮਐਲਏ ਦੀ ਜਿਹੜੀ ਹਟਾਈ ਆ, ਉਹਦਾ ਫਾਇਦਾ ਤਾਂ ਪਤਾ ਨਹੀਂ 15-20 ਕਰੋੜ ਹੋਊਗਾ ਸਾਲ ਦਾ। 700 ਕਰੋੜ ਰੁਪਇਆ ਪਬਲਿਸਿਟੀ ਤੇ ਲਾਤਾ। ਦੇਸ਼ ਦੇ ਸਾਰੇ ਏਅਰਪੋਰਟਾਂ ਦੇ ਉੱਤੇ ਇਲੈਕਟ੍ਰੋਨਿਕ ਬੋਰਡ ਲੱਗੇ ਹੋਏ ਨੇ। ਦੇਸ਼ ਦੇ ਵਿੱਚ ਜਾ ਕੇ ਕੋਈ ਅਖਬਾਰ ਖੋਲ੍ਹ ਲਓ, ਪਹਿਲੇ ਸਫੇ ਤੇ ਰੰਗਦਾਰ ਇਸ਼ਤਿਹਾਰ, ਪੰਜਾਬ ਨਸ਼ਾ ਮੁਕਤ ਕਰਤਾ ਕੇਜਰੀਵਾਲ ਭਗਵੰਤ ਮਾਨ ਨੇ, ਪੰਜਾਬ ਭ੍ਰਿਸ਼ਟਾਚਾਰ ਮੁਕਤ ਕਰ ਦਿੱਤਾ। ਸਾਰੇ ਦੇਸ਼ ਦੇ ਟੀਵੀਆਂ ਵਿੱਚ ਲਗਾਤਾਰ ਐਡਸ ਚੱਲ ਰਹੀਆਂ, ਸਿਨੇਮਾ ਘਰਾਂ ਦੇ ਵਿੱਚ ਐਡਸ ਚੱਲ ਰਹੀਆਂ। ਉਹ ਅੰਗਰੇਜ਼ੀ ਚ ਕਹਿੰਦੇ ਨੇ penny wise and pound foolish। ਛੋਟੇ ਖਰਚੇ ਨੂੰ ਅਕਲਮੰਦੀ ਦਿਖਾ ਕੇ ਤਾਂ ਉਹਨੂੰ ਕਿ ਅਸੀਂ ਜਿਹੜੀਆਂ ਮਲਟੀਪਲ ਪੈਨਸ਼ਨਾਂ ਐਮਐਲਏ ਦੀਆਂ ਬੰਦ ਕਰਤੀਆਂ, ਉਹ ਛੋਟੀ ਜਿਹੀ ਸੇਵਿੰਗ ਸੀਗੀ ਤੇ 700 ਕਰੋੜ ਰੁਪਏ ਦਾ ਇੱਧਰਲੇ ਪਾਸੇ ਖਜ਼ਾਨਾ ਲੁਟਾਤਾ। ਸਾਡਾ ਜਹਾਜ਼ ਕੇਜਰੀਵਾਲ ਸਾਹਿਬ ਨੇ ਐ ਵਰਤਿਆ ਜਿਵੇਂ ਆਪਾਂ ਕੋਈ ਲੋਕਲ ਟੈਕਸੀ ਵਰਤਦੇ ਨੇ। ਸੀਟੀ ਮਾਰਤੀ, ਆ ਜਾ ਭਗਵੰਤ, ਜਾਣਾ, ਚੱਲ ਬੈਂਗਲੌਰ, ਚੱਲ ਚੇਨਈ, ਚੱਲ ਰਾਏਪੁਰ, ਚੱਲ ਉੜੀਸਾ, ਚੱਲ ਮੁੰਬਈ, ਚੱਲ ਕੈਲਕਟਾ। ਇੰਨਾ ਪੈਸਾ ਉਡਾਇਆ ਉੱਥੇ ਯਾਰ। ਜਿਹੜੇ ਕਹਿੰਦੇ ਅਸੀਂ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਰਿਕਸ਼ੇ ਵਾਲੇ ਤੇ ਟਾਇਰਾਂ ਤੇ ਪੈਂਚਰਾਂ ਵਾਲਿਆਂ ਨੂੰ ਅੱਗੇ ਕਰਾਂਗੇ। ਅੱਜ ਸੱਤ ਮੈਂਬਰ ਬਣਾਉਣੇ ਸੀ 92 ਐਮਐਲਏਜ਼ ਨੇ। ਕੌਣ ਬਣਾਏ ਰਾਜ ਸਭਾ ਦੇ ਮੈਂਬਰਸ? ਇੱਕ ਸਭ ਤੋਂ ਅਮੀਰ ਆਦਮੀ ਜਲੰਧਰ ਦਾ, 650 ਏਕੜ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ, 25,000 ਕਰੋੜ ਦਾ ਮਾਲਕ ਹੈ ਅਸ਼ੋਕ ਮਿੱਤਲ। ਅੱਜ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਨੇ ਉਹਨੂੰ ਨਿਯੁਕਤ ਕੀਤਾ। ਕਿਸੇ ਅੱਛੇ ਆਪਣੀ ਪਾਰਟੀ ਦੇ ਚੰਗੇ ਪੜ੍ਹੇ ਲਿਖੇ ਮੁੰਡੇ ਨੂੰ ਨਹੀਂ ਕੀਤਾ, ਕਿਸੇ ਵਿਦਵਾਨ ਨੂੰ, ਕਿਸੇ ਬੁੱਧੀਜੀਵੀ ਨੂੰ, ਕਿਸੇ ਐਜੂਕੇਸ਼ਨਿਸਟ ਨੂੰ, ਕਿਸੇ ਲਿਖਾਰੀ ਨੂੰ, ਤਾਂ ਕਿ ਸਾਡਾ ਰਾਜ ਸਭਾ ਵਿੱਚ ਕੇਸ ਰੱਖਦੇ ਜਾ ਕੇ। ਦੂਸਰਾ ਬਣਾਇਆ ਸੰਜੀਵ ਅਰੋੜਾ, ਇੱਕ ਬਹੁਤ ਵੱਡਾ ਕੋਲੋਨਾਈਜ਼ਰ, ਬਿਲਡਰ, ਲੁਧਿਆਣੇ ਦਾ, ਦਿੱਲੀ ਕਾਰੋਬਾਰ ਕਰਦਾ। ਦੋ ਤਿੰਨ ਗੈਰ ਪੰਜਾਬੀ ਬਣਾਤੇ। ਅੱਛਾ, ਮੀਤ ਹੇਅਰ ਕਹਿੰਦਾ ਵਾ ਖਹਿਰਾ ਤਾਂ ਬਾਹਰੋਂ ਆਇਆ ਜੀ। ਖਹਿਰਾ ਜਿਹੜਾ ਪੰਜਾਬ ਦੇ ਵਿੱਚ ਜੰਮਿਆ ਪਲਿਆ, ਖਹਿਰੇ ਜਿਸ ਤੇ 17 ਮੁਕੱਦਮੇ ਹੋਏ, ਜਿਸ ਨੇ ਸਾਰੇ ਪੰਜਾਬ ਦੇ ਲੋਕਾਂ ਦਾ ਹਰ ਜਗ੍ਹਾ ਤੇ ਪਹੁੰਚ ਕੇ ਉਹਨਾਂ ਦੀ ਆਵਾਜ਼ ਉਠਾਈ, ਅਸੈਂਬਲੀ ਦੇ ਅੰਦਰ ਬਾਹਰ ਜੇਲ੍ਹਾਂ ਕੱਟੀਆਂ, ਖਹਿਰਾ ਬਾਹਰ ਦਾ ਹੋ ਗਿਆ। ਤੇ ਰਾਘਵ ਚੱਢਾ ਤੇ ਸੰਦੀਪ ਪਾਠਕ ਪੰਜਾਬ ਦੇ ਰਾਜ ਸਭਾ ਦੇ ਮੈਂਬਰ ਬਣਾਏ ਗਏ, ਜਿਨ੍ਹਾਂ ਨੂੰ ਇੱਕ ਸ਼ਬਦ ਹਿੰਦੀ ਪੰਜਾਬੀ ਦਾ ਨਹੀਂ ਆਉਂਦਾ, ਕਿਸੇ ਨਾਲ ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ ਪੰਜਾਬ ਦਾ। ਉਹ ਅੰਦਰਲੇ ਹੋ ਗਏ, ਖਹਿਰਾ ਬਾਹਰਲਾ ਹੋ ਗਿਆ। ਆਹ ਦੇਖ ਲਓ, ਇਹਨਾਂ ਦੀ ਦਲੀਲ ਦੇਖ ਲਓ। ਮੈਂ ਤਾਂ ਕਦੇ ਜ਼ਿਕਰ ਨਹੀਂ ਕੀਤਾ। ਮੀਤ ਹੇਅਰ ਦੀ ਘਰ ਵਾਲੀ ਯੂਪੀ ਤੋਂ ਲੈ ਕੇ ਆਇਆ, ਮੇਰੀ ਨੂੰਹ ਤਾਂ ਸੰਗਰੂਰ ਦੀ ਪ੍ਰੋਪਰ ਰਹਿਣ ਵਾਲੀ ਹੈ।
ਕਾਂਗਰਸ ਪਾਰਟੀ ਜਿੰਦਾਬਾਦ, ਸੁਖਪਾਲ ਸਿੰਘ ਖਹਿਰਾ।
ਮੇਰੀ ਨੂੰਹ ਸੰਗਰੂਰ ਦੇ ਲਾਲ ਕੋਠੀ ਵਾਲੇ ਰੰਧਾਵੇ ਵੱਜਦੇ ਨੇ, ਉੱਥੋਂ ਦੀ ਰਹਿਣ ਵਾਲੀ। ਮੈਂ ਕਦੇ ਜ਼ਿਕਰ ਨਹੀਂ ਕੀਤਾ ਸੀਗਾ। ਨਾਲੇ ਪੰਜਾਬ ਇੱਕ ਛੋਟਾ ਜਿਹਾ ਸਟੇਟ ਹੈ ਔਰ ਇਹਨਾਂ ਦਾ ਆਪਣੇ ਉਮੀਦਵਾਰ, ਮਤਲਬ ਆ ਜਿਹੜਾ ਕਰਮਜੀਤ ਅਨਮੋਲ ਹੈ, ਉਹ ਤਾਂ ਗੰਡੂਆ ਪਿੰਡ ਦਾ, ਦਿੜਬੇ ਦਾ ਰਹਿਣ ਵਾਲਾ, ਸੰਗਰੂਰ ਦਾ, ਲੜ ਰਿਹਾ ਉਹ ਫਰੀਦਕੋਟ ਤੋਂ ਆ ਤੇ ਰਹਿਣ ਵਾਲਾ ਪੀਆਰ ਹੈਗਾ ਕੈਨੇਡਾ ਤੋਂ। ਇਸ ਕਰਕੇ ਇਹ ਬੇਤੁਕੀਆਂ ਨਹੀਂ, ਗੱਲ ਮੁੱਦਿਆਂ ਤੇ ਆਧਾਰਿਤ ਹੋਣੀ ਚਾਹੀਦੀ ਹੈ ਕਿ ਸਾਡੇ ਪੰਜਾਬ ਦੇ ਇਸ਼ੂਜ਼ ਕੀ ਆ, ਸਾਡੇ ਸਾਰੇ ਵਪਾਰੀਆਂ ਦੇ ਇਸ਼ੂਜ਼ ਕੀ ਆ, ਕਿਸਾਨਾਂ ਦੇ ਇਸ਼ੂਜ਼ ਕੀ ਆ। ਉਹ ਇਸ਼ੂਜ਼ ਤੇ ਗੱਲ ਨਹੀਂ ਕਰਦੇ, ਆਹ ਨੌਟੰਕੀਆਂ ਕਰਕੇ ਚੁਟਕਲੇ ਸੁਣਾਤੇ। ਅੱਛਾ, ਮੈਨੂੰ ਦੱਸੋ, ਕੋਈ ਕਦੀ ਮੁੱਖ ਮੰਤਰੀ ਦੇਖਿਆ ਪੰਜਾਬ ਦਾ ਜਿਹੜਾ ਕਿਕਲੀਆਂ ਸੁਣਾਉਂਦਾ ਹੋਵੇ? ਕਿਕਲੀ ਕੀ ਕਹਿੰਦੇ? ਨਹੀਂ, ਤਿਤਲੀ ਨਹੀਂ, ਕਿਕਲੀ ਕਲੀਰ ਦੀ। ਚਲੋ, ਜਦੋਂ ਆਪੋਜੀਸ਼ਨ ਸੀਗਾ, ਤੇਰੇ ਕੋਲ ਜ਼ਿੰਮੇਵਾਰੀ ਨਹੀਂ ਸੀ ਤੇਰੀ, ਸੁਣ ਲਈ ਕਿਕਲੀ ਕਲੀਰ। ਹੁਣ ਲੋਕੀ ਲਾਹਨਤਾਂ ਪਾਉਂਦੇ ਨੇ ਇਹਨੂੰ ਯਾਰ। ਅੱਛਾ, ਹੁਣ ਸੁਣ ਲਓ ਕਿੱਦਾਂ ਦਾ ਬੰਦਾ ਹੋਊਗਾ। ਜਦੋਂ ਇਹਨੇ ਵਿਆਹ ਕਰਾਇਆ ਦੂਸਰਾ, ਚੰਗਾ ਨਹੀਂ ਲੱਗਦਾ, ਥੋੜੀ ਪਰਸਨਲ ਗੱਲ ਹੈ ਪਰ ਸੁਣਨੀ ਕਿਉਂਕਿ ਇਹਦੀ ਬੇਟੀ ਨੇ ਗੱਲ ਕੀਤੀ ਹੈ। ਜਦੋਂ ਇਹਨੇ ਸ਼ਾਦੀ ਕਰਾਉਣੀ ਸੀ, ਇਹਦੀ ਬੇਟੀ ਸੀਰਤ ਮਾਨ ਅਮਰੀਕਾ ਰਹਿੰਦੀ ਹੈ, ਉਹਨੇ ਮੂਹਰੇ ਆਣ ਕੇ ਪੰਜਾਬ ਦੇ ਲੋਕਾਂ ਨੂੰ ਦੁਹਾਈ ਦਿੱਤੀ ਕਿ ਲੋਕੋ ਬਚ ਜਾਓ, ਇਹ ਸਾਡਾ ਨਹੀਂ ਹੋ ਸਕਿਆ, ਇਹ ਮੇਰੀ ਮਾਂ ਨੂੰ ਦਾਰੂ ਪੀ ਕੇ ਕੁੱਟਦਾ ਸੀ, ਮੈਂ ਵਿਆਹੁਣ ਯੋਗ ਏਜ ਆ, 25-26 ਸਾਲ ਦੀ ਇੱਕ ਜਵਾਨ ਲੜਕੀ ਆ, ਉਹਨੂੰ ਵਿਆਹੁਣ ਦੀ ਬਜਾਏ ਆਪਣੀ ਸ਼ਾਦੀ ਕਰਾ ਰਿਹਾ, ਮੁੰਡਾ ਉਹਦਾ ਜਵਾਨ ਆ।
ਰੁੱਕ ਕੇ ਕਰਦਾ। ਠੀਕ ਆ ਬਸ।
ਜਿਹੜਾ ਲੋਕੋ ਆਪਣੇ ਪਰਿਵਾਰ ਦਾ ਨਹੀਂ ਹੋਇਆ, ਉਹ ਆਪਾਂ ਸਮਝ ਲਿਆ ਕਿ ਸਾਡਾ ਹੋ ਗਿਆ। ਅੱਛਾ, ਕਿਸੇ ਦੇ ਘਰ ਬੱਚੀ ਹੋਈ ਆ, ਮੇਰੀ ਵਧਾਈ ਆ ਉਹਨਾਂ ਨੂੰ, ਲੇਕਿਨ ਉਸ ਦੀ ਸ਼ਾਦੀ ਦੀ ਜ਼ਿੰਮੇਵਾਰੀ ਕੌਣ ਚੱਕੇਗਾ? ਮਾਂ ਪਿਓ ਦਾ ਕੋਈ ਫਰਜ਼ ਨਹੀਂਗਾ ਕਿਸੇ ਦੀ ਆਪਣੀ ਧੀ ਦੀ ਸ਼ਾਦੀ ਕਰਨੀ? ਅੱਛਾ, ਅੱਗੇ ਬਰਨਾਲੇ ਤੁਹਾਡੇ ਲਾਗੇ ਆ, ਇੱਥੇ ਰੈਲੀ ਦੇ ਵਿੱਚ ਖੜੇ ਹੋ ਕੇ ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਦਿੱਤਾ ਇੱਕ ਦਿਨ। ਕਿਸੇ ਨੇ ਕਿਹਾ ਥੋੜਾ, ਤੁਸੀਂ ਕਿਹੜਾ ਕਿਹਾ ਦਾਰੂ ਪੀਂਦਾ ਹੋਊਗਾ, ਆਪਣੇ ਘਰ ਵਿੱਚ ਪੀਂਦਾ ਵਾ, ਡਿੱਗਦਾ, ਸਾਨੂੰ ਕੀ, ਜਿੱਥੇ ਮਰਜ਼ੀ ਡਿੱਗੀ ਜਾਵੇ। ਫਿਰ ਲੋਕਾਂ ਨੂੰ ਦਿਖਾਉਣ ਵਾਸਤੇ ਮਾਂ ਦੀ ਸਿਰ ਦੇ ਉੱਤੇ ਹੱਥ ਰੱਖ ਕੇ ਕਿਹਾ ਕਿ ਮੈਂ ਅੱਜ ਆਪਣੀ ਮਾਂ ਦੀ ਸਿਰ ਤੇ ਹੱਥ ਰੱਖ ਕੇ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਦਾਰੂ ਨਹੀਂ ਪੀਵਾਂ। ਤੀਜੇ ਦਿਨ ਨਾਲੀ 'ਚ ਡਿੱਗਿਆ ਹੋਇਆ ਸੀਗਾ, ਚੌਥੇ ਦਿਨ ਇੱਧਰ ਡਿੱਗਿਆ ਸੀ, ਪੰਜਵੇਂ ਦਿਨ ਉੱਧਰ ਲੋਟ-ਪੋਟ ਹੋਇਆ ਸੀਗਾ। ਆਹ ਸਾਡਾ ਚੀਫ ਮਿਨਿਸਟਰ ਹੈ ਮੇਰੇ ਵੀਰੋ।
ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਹੈ, ਵਕੀਲ ਅੱਛਾ ਚੁਣਿਆ ਕਰੋ ਅੱਗੇ ਤੋਂ ਅਸੈਂਬਲੀ 'ਚ ਵੀ। ਮੈਂ 117 ਦੇ ਵਿੱਚ ਤੁਹਾਨੂੰ ਗਵਾਹੀ ਦਿੰਦਾ ਵਾਂ, 117 ਮੈਂਬਰ ਉੱਥੇ ਤੁਸੀਂ ਭੇਜਦੇ ਹੋ, 100 ਬੰਦਾ ਸੁੱਚੇ ਮੂੰਹ ਮੁੜ ਕੇ ਆਉਂਦਾ, 5 ਸਾਲ ਉੱਥੇ ਬੋਲਦਾ ਨਹੀਂਗਾ ਬਿਲਕੁਲ ਵੀ। ਸਿਰਫ 10-15 ਬੰਦੇ ਐਕਟਿਵ ਨੇ ਜਿਹੜੇ ਪੜ੍ਹਦੇ ਨੇ, ਲਿਖਦੇ ਨੇ, ਰਿਸਰਚ ਕਰਦੇ ਨੇ, ਬੋਲਦੇ ਨੇ। ਤੇ ਉਹ ਤਾਂ ਹਾਊਸ ਪਾਰਲੀਮੈਂਟ ਹੈਗੀ ਹੈ 543 ਦਾ ਹਾਊਸ, 5 ਗੁਣਾ ਵੱਡਾ ਹਾਊਸ ਹੈ। ਅੱਛਾ, ਜੇ ਕਿਤੇ ਬੀਜੇਪੀ ਬਣ ਗਈ, ਪਰਲੇ ਪਾਸੇ ਈਡੀ, ਮੋਦੀ ਦੇ ਨਾਲ ਪਿੱਛੇ ਮਗਰਲੇ ਬੈਂਚ ਤੇ ਈਡੀ ਤੇ ਸੀਬੀਆਈ ਬੈਠਿਆ ਕਰੂਗੀ। ਜਿਹੜਾ ਬੋਲਿਆ ਕਰੂਗਾ ਚੱਕ ਢਾਇਆ ਕਰਨਗੇ। ਉੱਥੇ ਲੱਤਾਂ ਦੇ ਵਿੱਚ ਜਾਨ ਚਾਹੀਦੀ ਹੋਣੀ ਉਹ ਬੋਲਣ ਵਾਸਤੇ। ਮੈਂ ਮੀਤ ਨੂੰ ਪੁੱਛਣਾ, ਤੇਰੇ ਲੱਤਾਂ 'ਚ ਜਾਨ ਹੈ? ਜੇ ਸੀਡੀ ਦਿਖਾ ਦੀ ਤੈਨੂੰ, ਈਡੀ ਤੇ ਸੀਬੀਆਈ ਸਾਹਮਣੇ ਬਿਠਾ ਦਈਏ, ਤੇਰੀ ਲੱਤਾਂ ਜਾਨ ਭਾਰ ਝੱਲ ਲੈਣਗੀਆਂ? ਬੋਲੇਗਾ ਉੱਥੇ ਜਾ ਕੇ? ਕਿਉਂਕਿ ਪੰਜਾਬ ਤੱਕ ਕਦੀ ਬੋਲੇ ਨਹੀਂਗੇ। ਸਾਡੇ ਵੱਲੋਂ ਭਾਵੇਂ ਸਿੱਧੂ ਮੂਸੇਵਾਲਾ ਮਰ ਜੇ, ਸਾਡੇ ਵੱਲੋਂ ਭਾਵੇਂ ਕਿਸਾਨ ਕੁੱਟੇ ਜਾਣ, ਸਾਡੇ ਵੱਲੋਂ ਭਾਵੇਂ ਕੁਝ ਹੋਈ ਜਾਵੇ ਪੰਜਾਬ 'ਚ, ਆਪਾਂ ਤਾਂ ਬੋਲਣਾ ਨਹੀਂ। ਆਪਾਂ ਤਾਂ ਸਰਕਾਰੀ ਗੱਡੀ ਚੜ੍ਹ ਕੇ ਤੇ ਆਪਾਂ ਮਾੜਾ ਮੋਟਾ ਝੂਟਾ ਲੈਣਾ ਵਾ, ਚੰਡੀਗੜ੍ਹ ਜਾਣਾ ਵਾਪਸ। ਮੈਨੂੰ ਉਮੀਦ ਹੈ ਕੋਈ ਪੰਜ ਕੰਮ ਗਿਣਾ ਦੇ ਤੂੰ ਬਰਨਾਲੇ ਜ਼ਿਲ੍ਹੇ ਦੇ ਗਿਣਾ ਦੇ, ਚਲੋ ਅਸੈਂਬਲੀ ਦੇ ਗਿਣਾ ਦੇ ਪੰਜ ਕੰਮ। ਆ 3-4 ਦਿਨ ਕੁਰੜ ਗਿਆ, ਆਪਣੇ ਪਿੰਡ ਵਿੱਚ ਦੋ ਨੌਜਵਾਨਾਂ ਦੀ ਓਵਰਡੋਜ਼ ਨਾਲ ਮੌਤ ਹੋਈ। ਮਿਨਿਸਟਰ ਦੇ ਪਿੰਡ ਵਿੱਚ ਨਸ਼ੇ ਦੇ ਓਵਰਡੋਜ਼ ਨਾਲ ਦੋ ਛੋਟੇ ਨੌਜਵਾਨ ਮਾਰੇ ਗਏ 17-18 ਸਾਲ ਦੇ। ਜੇ ਮੰਤਰੀ ਦੇ ਪਿੰਡ ਵਿੱਚ ਨਸ਼ਾ ਨਹੀਂ ਖਤਮ ਹੋਇਆ ਤੇ ਪੰਜਾਬ 'ਚ ਕੀ ਕਰਨਗੇ ਮੇਰੇ ਲੋਕ? ਸਮਾਂ ਇਜਾਜ਼ਤ ਨਹੀਂ ਦਿੰਦਾ। ਮੈਂ ਤੁਹਾਡਾ ਦੂਰੋਂ ਦੇਖ ਰਿਹਾ ਸਾਰਾ ਬਾਜ਼ਾਰ। ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਿੰਘ ਜੀ, ਸਾਹਿਲ ਜੀ, ਸਤਨਾਮ ਸਿੰਘ ਜੀ, ਅੱਗੇ ਆ ਜਾਓ ਜੀ। ਡਾਕਟਰ ਸਾਹਿਬ ਆਓ, ਤੁਸੀਂ ਅੱਗੇ ਆ ਜਾਓ ਵੀਰੇ। ਆਪਣੇ ਨੌਜਵਾਨ ਸਾਥੀ ਆ ਗਏ ਜੀ ਮੁੰਡੇ। ਆਹ ਨਸ਼ੇ ਨੂੰ ਰਸਤਾ ਦੇ ਦਿਓ ਥੋੜਾ ਜਿਹਾ। ਆਮ ਆਦਮੀ ਪਾਰਟੀ ਨੂੰ ਛੱਡ ਕੇ ਨਵੀਂ ਬਸਤੀ ਤੋਂ ਆਏ ਨੇ ਸਾਡੇ ਰਿੰਕੂ ਸਿੰਘ ਜੀ, ਗੁਰਪ੍ਰੀਤ ਜੀ, ਸਾਹਿਲ ਜੀ। ਤੇ ਭਰਾਵਾਂ ਨੂੰ ਬੇਨਤੀ ਹੈ ਵੀ ਲੱਡੂ ਭਾਈ ਸਭ ਨੇ ਛਕ ਕੇ ਜਾਣੇ ਆ, ਇਹ ਨਾ ਜਾਇਓ ਭਰਾ ਬਣ ਕੇ। ਸਾਰਿਆਂ ਨੂੰ ਬੇਨਤੀ ਹੈ। ਗੋਲੀ ਦਾ ਪੱਕਿਆ ਜੀ ਆਪਣੇ ਨਾਲ। ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੇ 25 ਤੇ 30 ਨੌਜਵਾਨ ਨਵੀਂ ਬਸਤੀ ਤੋਂ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ। ਇੱਕ ਫੋਟੋ ਕਰਾ ਲਿਓ ਨਾਲ ਭਾਈ ਖਹਿਰਾ ਸਾਹਿਬ ਦੇ, ਇੱਕ ਫੋਟੋ ਕਰਾ ਲਓ ਸਿੱਧੇ ਹੋ ਕੇ ਵੀਰ ਬਣ ਕੇ। ਭਰਪੂਰ ਸਿੰਘ ਜੀ, ਲੱਡੂ ਲੈ ਕੇ ਆਓ, ਲੱਡੂ ਵੰਡ ਦਿਓ, ਲਿਆਓ ਲੱਡੂ ਲੈ ਕੇ ਆਓ ਸਾਰੇ।
ਸਾਰਿਆਂ ਨੂੰ ਕਿ ਆਉਣ ਵਾਲੀ ਤਰੀਕ ਨੂੰ ਦੇਸ਼ ਨੂੰ ਬਚਾਉਣ ਲਈ, ਸੂਬੇ ਨੂੰ ਬਚਾਉਣ ਲਈ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਸਹੀ ਫੈਸਲਾ ਲੈ ਕੇ ਕਾਂਗਰਸ ਪਾਰਟੀ।